ਸਤਿ ਸ਼੍ਰੀ ਅਕਾਲ ਜੀ।
ਲੋ ਬਾਈ, ਇਹ ਮੈਸ ਲੈ ਆਇਆ ਹੈ?
ਹੈਂ?
ਮੈਸ ਲੈ ਆਇਆ।
ਲੈ ਆਇਆ ਮੈਂ, ਤੇਰਾ ਹੀ ਹੈ, ਤੇਰਾ ਹੀ ਹੈ। ਮੈਂ ਸਾਨੂੰ ਬਹੁਤ ਪਛਾਣ ਆਪਣੇ ਜਾਨਵਰ ਦੀ। ਸਾਨੂੰ ਤਾਂ ਸਾਲੀ ਰੱਸੀ ਨਾਲ ਦੇਖਣਾ ਪੈਂਦਾ ਵੀ ਰੱਸੀ ਕਿਹੜੀ ਹੈ ਤੇ ਉਹਦੀ ਕਿਹੜੀ ਹੈ।
ਉਹ ਪਛਾਣ ਗਈ ਇਹਦੇ, ਹੈਂ?
ਉਹ ਪਛਾਣ ਗਈ ਮੇਰਾ ਇਹ। ਦੇਖ ਲੈ ਤੂੰ। ਕਹਿੰਦੇ ਆਪਾਂ ਜਾਨਵਰ ਇਹਨਾਂ ਨੂੰ, ਜਾਨਵਰ ਨੂੰ ਬੰਦੇ ਨੂੰ ਜ਼ਿਆਦਾ ਅਕਲ ਹੈ।
ਮਾਂ ਨੂੰ ਪੁੱਤ ਦੀ ਪਛਾਣ ਹੁੰਦੀ ਉਹ ਹੈ।
ਹਾਂ।
ਮਾਂ ਨੂੰ ਪਛਾਣ ਹੈ।
ਮੇਰਾ, ਕਹਿੰਦੇ ਮੇਰਾ। ਤੇਰਾ ਹੀ ਹੈ, ਤੇਰਾ।
ਤੇਰਾ ਭਾਈ ਅੰਦਰ ਖੜਾ ਹੈ, ਉਹ ਟੇਕ ਕੇ ਖੜੀ ਹੈ। ਆ ਲਿਆਂਦੀ ਹੈ।
ਇਹ ਆ ਭਾਈ ਗੁਲਾਬੀ ਚੁੰਨੀ ਵਾਲੀ ਮੈਂਸ।
ਕਾਲੇ ਨੇ ਤਾਂ ਕੱਲ ਲਸਕਾਈ ਪਈ ਸੀ, ਤੇਲ ਲਾ ਕੇ ਆਏ ਨੇ।
ਹਾਂ। ਇਹ ਸੌਦਾ ਮਾੜਨਾ ਪੈ
ਲਾ ਕੇ ਮੁਰਗੀ ਨਵੀਂ ਪਾਈ ਵੀ ਉਹਨੇ।
ਹਾਂ।
ਕੱਲ ਪਛਾਣ ਨਾ ਹੋਵੇ ਜੇ ਅਸੀਂ ਸੌਦਾ ਕਰਿਆ, ਲਸਕਾਈ ਪਈ, ਲਿਬੜੀ ਪਈ ਦੀ ਹੈ।
ਉਹਨੇ ਸੰਗਲ ਖੋਲ੍ਹਿਆ ਮੁਰਗੀ ਪਾ ਕੇ। ਇਹਨੂੰ ਖੋਲ ਪਹਿਲਾਂ।
ਮੈਂ ਬਈ।
ਇਹਨੂੰ ਨਾਲ ਆ ਪਹਿਲਾਂ।
ਇਹ ਲੈ ਹੁਣ।
ਉਹ ਬੈਠ ਕੇ ਹੈ।
ਹੁਣ ਇਹ ਰਾਟ ਪਾਊਗੀ।
ਹੈਂ?
ਇਹ ਸਾਊ ਲੱਗਦੀ ਮੈਨੂੰ ਵਿਚਾਰੀ ਇਹ।
ਆ ਮੈਂਸ, ਇਹ ਸਾਊ ਆ ਵਿਚਾਰੀ।
ਚੁੱਪਚਾਪ ਜੀ ਆ।
ਉਹ ਵੀ ਕਾਲੇ ਦੀ ਉਹ ਆ।
ਉਹ ਥੋੜੀ ਖਰਾਬ ਆ।
ਕੱਟੀ ਦਿੱਤੀ ਸੀ ਕਾਲੇ ਨੇ ਮੈਨੂੰ।
ਆਇਆ, ਆਇਆ।
ਕਹਿੰਦਾ ਪਾਲ ਲਈ।
ਜੋੜੀ ਬਣ ਗਈ ਹੁਣ ਦੋ। ਆਇਆ। ਉਹ ਆਇਆ, ਆਇਆ। ਆਇਆ ਰਾਜਾ। ਲੈ, ਹੁਣ ਆਹ ਰਿੰਗਣ ਲੱਗੀ ਵੀ ਮੇਰਾ ਇਹ।
ਉਹ ਤੇ ਖੜੀ ਹੋ ਗਈ, ਖੜੀ ਹੋ ਗਈ। ਉਹਦੇ, ਉਹਦੇ ਕਰਨ ਲੱਗ ਗਈ ਮੂੰਹ ਉਹਦੇ ਤੇ।
ਇਹਦਾ ਕੰਡੈਂਸਰ ਵੀ ਖੜਾ ਅੰਦਰ।
ਕੰਡੈਂਸਰ?
ਇਹਦਾ ਕੰਡੈਂਸਰ ਅੰਦਰ ਆ, ਉਹ ਖੜਾ ਪਿੱਛੇ।
ਛੋਟਾ ਛੋਟਾ ਜੱਗ।
ਕੋਈ ਇਹਦਾ ਬੱਚਾ ਉਹ, ਅਗਲਾ ਐਂ ਕਹੂੰਗਾ ਵੀ ਉਹ ਗੱਬੇ ਵਾਲੀ ਦਾ ਬੱਚਾ।
ਉਹ ਛੋਟਾ ਕੰਡੈਂਸਰ ਇੱਕ ਫੇਸ ਦਾ ਉਹ।
ਹੈਂ? ਇਹ ਲੋਟ ਆ ਬਾਈ, ਦੁੱਧ ਮੈਂ ਬਹੁਤ ਵਧੀਆ ਇਹਦਾ। ਯਾਨੀ ਕੱਦ ਕਾਠ ਮੈਂ ਛੋਟੀ ਹੈ।
ਹਾਂ।
ਹੈ ਕਿ ਨਹੀਂ? ਦੁੱਧ ਬਹੁਤ ਵਧੀਆ, ਮੈਸਾਂ ਵਰਗੀ ਦੁੱਧ ਹੈ। ਗਾੜ੍ਹਾ। ਫੁੱਲ ਭਰੀ। ਹੋ। ਮੈਂ ਛੱਡ ਗਿਆ ਨਾ, ਤੇ ਮੋਟਰ ਚਲਾ ਜਾ।
ਨਵ੍ਹਾ ਦੇ ਮੈਂਸ ਨੂੰ।
ਹੈਂ?
ਨਵ੍ਹਾ ਦੇ।
ਹੋਰ ਕੀ ਆ?
ਗਰਮੀ ਬਹੁਤ ਹੈ, ਮੈਸਾਂ ਦਾ
ਦੋ ਟਾਈਮ ਨਵ੍ਹਾ ਹੁੰਦੀਆਂ। ਇੱਕ ਪੱਖਾ ਹੋਰ ਲਾਉਣਾ ਯਾਰ ਇਹਨਾਂ ਨੂੰ।
ਸਵੇਰੇ ਸ਼ਾਮ।
ਰਾਤ ਨੂੰ ਕੂਲਰ ਲਾਉਂਦੇ ਉਰੇ ਮੈਸਾਂ ਨੂੰ।
ਅੱਛਾ।
ਫੇਰ ਲੋਟ ਆਉਂਦਾ ਕੰਮ ਇਹਨਾਂ ਦਾ। ਨਹੀਂ ਤਾਂ ਵਾਈਬ੍ਰੇਸ਼ਨ ਲੱਗੀ ਹੁੰਦੀ।
ਕੂਲਰ ਪਿਆ ਹੈ।
ਆ ਕੂਲਰ ਖਿੱਚ ਕੇ ਹੁਣ ਉੱਧਰ ਲਿਆਉਣਾ ਫਿਰ ਰਾਤ ਨੂੰ, ਪਿੱਛੇ ਧੂੰਆਂ ਲਾ ਦੇਣਾ ਉਹਦੇ, ਚੱਲਣ ਦੇ ਕੰਮ ਫਿਰ। ਚਲਾ ਮੋਟਰ।
ਮੜ ਜਾ ਵੀ ਛੋੜਾ ਨਹੀਂ ਸਾਰਦੀ।
ਆਇਆ ਭਾਈ, ਆਇਆ, ਆਇਆ। ਹਟੇ ਪਹਿਲਾਂ। ਆਲਟੋ ਚੱਲ ਪਿੱਛੇ।
ਆਲਟੋ। ਆ ਫੋਰਚੂਨਰ ਦਾ ਹੈ।
ਆ ਫੋਰਚੂਨਰ ਦਾ। ਆਇਆ, ਆਇਆ, ਆਇਆ।
ਦੁੱਧ ਦਾ ਠੀਕ ਹੈ ਤੇ ਇਹਦਾ?
ਦੁੱਧ ਠੀਕ ਆ ਬਾਈ।
ਹੈਗਾ 8-9 ਕਿਲੋ?
ਹੈ?
ਹੈਗਾ।
ਹਾਂ, 8 ਕਿਲੋ, 8 8 8 8 9 ਕਿਲੋ ਹੈਗਾ। ਕੱਟਾ ਸਿਕਾ ਕੇ।
ਅੱਛਾ।
ਕੱਟੇ ਨੇ ਵੀ ਡੇਢ ਥਾਂ ਚੰਗਾਉਂਦੇ ਆ।
ਫਿਰ ਦਸੇ ਰੱਖ।
ਅੱਠ ਉਹਦੇ ਥਾਣੇ ਰੱਖ ਤੂੰ।
ਹਾਂ।
ਵਧੂਗੀ ਯਾਰ, 10 ਦਿਨ ਤਾਂ ਹੋਏ ਆ। ਆ ਬੌਲੀ ਹੁਣ ਬੰਦ ਹੋਈ ਇਹਦੀ ਤਾਂ।
ਅੱਛਾ।
ਵਧੂਗੀ ਹੁਣ, ਹੁਣ ਖਾ ਕੇ ਵਧੂਗਾ। ਹੁਣ ਲਿਆਉਂਦਾ ਅੱਜ ਰੱਖ ਕੇ ਆਉਣਾ ਇਹਨਾਂ ਨੂੰ ਦਲੀਆ ਦੁਲੀਆ, ਫੇਰ ਲੋਟ ਆਉਣਾ ਕੰਮ ਨੇ। ਪਾਣੀ ਗਰਮ ਗਰਮ ਪਾਣੀ ਨੂੰ ਮੂੰਹ ਮਾਰਦੀ ਆਇਆ ਹੱਕ ਲਈ ਆਪਾਂ ਗੈਲ ਲਈ ਪਾਣੀ ਸਿੱਧਾ ਪਿਲਾਉਂਦੇ ਇਹਨਾਂ ਨੂੰ।
ਵਧੀਆ, ਚੋਚਾ ਵੀ ਛੋਟਾ ਹੀ ਆ।
ਚੱਠਾ ਛੋਟਾ, ਉਹਦਾ ਇਹੀ ਫਾਇਦਾ ਹੈ।
ਇੰਨਾ ਪਾਣੀ ਵੇਸਟ ਨਹੀਂ ਹੁੰਦਾ ਹੈਗਾ, ਜਿੰਨਾ ਪੀਣਾ ਉਨਾ ਪੀਂਦੀ ਬਸ।
ਹੁਣ ਇਹਨੂੰ ਖਾਲੀ ਕਰ ਦੇਣਾ ਤੇ ਸਾਫ਼ ਪਿਆ, ਇਹਨੂੰ ਖਾਲੀ ਕਰ ਦੇਣਾ ਇੰਨੇ ਕੁ ਨੂੰ। ਆਪਣਾ ਤਾਂ ਸੁੱਕ ਜਾਂਦਾ, ਸੁੱਕੇ ਤੇ ਰਹੀ ਮਨੀ ਜਾ ਰਹੀ ਨਹੀਂ ਜਾਂਦੀ ਬੜੇ ਮੈਂ ਫਿਰ ਰਹੀ ਜੰਮ ਜਾਂਦੀ ਹੈ।
ਹੂੰ।
ਫਿਰ ਉਹਦੇ ਮੈਂ ਥੋੜੇ ਨਾ ਬਰੀਕ ਬਰੀਕ ਲਾਲ ਲਾਲ ਕੀੜੇ ਪੈ ਜਾਂਦੇ ਆ। ਫਿਰ ਉਹ ਤੈਨੂੰ ਪਤਾ ਕੀਟਾਣੂ ਥੋੜੇ ਖਰਾਬ ਹੀ ਕਰਦੇ ਉਹ। ਚੱਲ ਚੱਲ।
ਆਹ ਚਾਚੇ ਕੋਲ ਡੰਗਰ ਸੋਹਣੇ ਹੁੰਦੇ ਆ, ਨਸਲ ਦੇ ਡੰਗਰ ਰੱਖਦਾ ਉਹਦਾ। ਹੁਣ ਤਾਂ ਇਹਨੇ ਘਟਾ ਤੇ ਡੰਗਰ, ਪਹਿਲਾਂ ਬਹੁਤ ਬੈੜੀਆਂ ਸੋਹਣੀਆਂ ਹੁੰਦੀਆਂ ਸੀ।
ਹੈਂ?
ਮੈਂ ਹੁਣ ਤਾਂ ਇਹਨੇ ਘਟਾ ਤੇ ਕੰਮ ਚਾਚੇ ਨੇ।
ਹੁਣ ਤਾਂ ਥੋੜੀ ਰਹਿ ਗਏ, ਮੈਂ ਕਹਿੰਦਾ ਅੱਧ ਵੀ ਘੱਟ ਰਹਿ ਗਏ ਹੁਣ ਤਾਂ।
ਪਹਿਲਾਂ ਤਾਂ ਬਹੁਤ ਡੰਗਰ।
ਬਹੁਤ ਡੰਗਰ ਤੇ ਕਹਿੰਦਾ ਜਗ੍ਹਾ ਬਹੁਤ ਆ ਬੜਾ ਹੀ ਦੋਸਤ। ਮੈਂ ਇੱਥੇ ਚੱਠੇ ਕੋਲ ਤਾਂ ਹਿੱਲਦੀਆਂ ਨਹੀਂ, ਜਾਂ ਚੱਠੇ ਕੋਲ ਆ ਜਾਂਦੀਆਂ। ਫੜ ਲਿਆ ਆਲਟੋ ਕੱਢ ਕੇ। ਨਹੀਂ, ਆਲਟੋ ਕੱਢ ਲੈ ਛੋਟੀ ਬੱਚੀ ਬੈੜੀ
ਕਿਆ?
ਉਹ ਖੜੀ ਆਲਟੋ।
ਫੜ। ਪੀ ਲੈ ਪੀ ਲੈ, ਬਸ ਚੱਲ ਫਿਰ। ਹਾਂ, ਜਿੱਥੇ ਰਾਤ ਬੰਨੀ ਉੱਥੇ ਬੰਨਾ ਇਹਨੂੰ ਹੈ ਨਾ, ਉੱਥੇ ਠੀਕ ਖੜਦੀਆਂ ਯਾਰ।
ਹਾਂ, ਪੱਖੇ ਕੋਲ ਖਾ ਬੰਨੀ, ਪੱਖੇ ਕੋਲ ਨੂੰ।
ਆਇਆ ਤੇ ਆਈ ਹੈ।
ਯਾਰ ਇਹ ਪਿੱਛੇ ਰਹਿ ਗਿਆ। ਯਾਰ ਉਹਦਾ ਖੜਾ ਜਿਹੜਾ ਉਹ।
ਹਾਂ, ਪਤਾ ਇਹਨਾਂ ਨੂੰ ਕਿ ਕਿਹੜੀ ਮਾਗੀ ਦੀ ਇੰਨੀ ਕੀ ਹਾਂ।
ਉਹ ਖੜਾ ਹਾਲੇ।
ਉਹ ਦੂਆ ਖੜਾ ਕੰਡੈਂਸਰ।
ਛੋਟਾ ਇੱਕ ਫੇਸ, ਇੱਕ ਫੇਸ ਵਾਲਾ ਹੈ।
ਹਾਂ, ਸਾਲੇ ਬੀੜ ਵੀ ਬਾਬਾ ਤਕੜਾ ਨਹੀਂ ਹੁੰਦਾ ਹੈਗਾ।
ਉਹ ਬਰੀਡ ਹੀ ਇਹੋ ਜੀ ਹੈ ਇਹ।
ਹੈਂ?
ਉਹ ਜਿਹੀ ਜੀ ਮਾਂ ਉਹੋ ਜੀ ਪੁੱਤ ਹੋਊਗਾ ਹੁਣ।
ਉਹ ਥੋੜੀ ਪਈ ਆ ਗੋਹ ਵਰਗੀ ਗੋਲ। ਉਹਨੂੰ ਤੇ ਉਹ ਭੁੱਖ ਕਰਦੀ ਟੋਕਰੀ ਉਹ ਵੀ ਤਾਂ।
ਹਾਂ।
ਇਹਨੂੰ ਮੈਂ ਇੰਨੇ ਕੱਖ ਪਾਉਂਦਾ, ਫੀਡ ਪਾਉਂਦਾ, ਸਾਲੇ ਨੂੰ ਲੱਗਦੀ ਨਹੀਂ, ਪਤਾ ਕੀ ਗੱਲ ਹੈ।
ਉਹ ਜਿਹੜਾ ਹੈ ਕਿੰਨਾ
ਉਹ ਤਾਂ ਹੈ।
ਢਿੱਡ ਮਾ ਕਿੱਡੇ ਕੋਟ ਦਾ ਨਹੀਂ ਤੇ।
ਪਤਾ ਨਹੀਂ, ਸਾਲੇ ਗੋਲੀ ਦੰਦਾ ਲਿਆ ਕੇ ਹਨਾ।
ਹਾਂ।
ਫਿਰ ਕੱਖ ਵੀ ਬਹੁਤ ਖਾਂਦਾ, ਜਿੰਨੇ ਧਰਤੀ ਉਨੇ ਖਾ ਲਾ, ਕੀੜੇ ਹੀ ਇਹਦੇ।
ਹੂੰ।
ਕੱਖ ਜਿੰਨੇ ਧਰਤੀ ਉਨੇ ਖਾ ਲੈਂਦਾ ਸਾਲਾ।
ਕੀੜੇ ਕੂੜੇ ਚੱਕਦਾ ਫਿਰ।
ਕੀੜੇ ਆ ਫਿਰ, ਜਿਹੜੇ ਭੁੱਖ ਲੱਗਦੀ ਇਹਨੂੰ ਕੀੜੇ ਆ।
ਹੂੰ।
ਹੈ ਕਿ ਨਹੀਂ?
ਹੂੰ।
ਲਿਆਉਂਦਾ ਇਹਨੂੰ ਵੀ ਟਾਈਮ ਸੂਰਜ। ਆ ਜਾ ਬਈ। ਆ ਜਾ ਰਾਂਝਿਆ। ਆ ਜਾ।
ਰਾਂਝੇ ਦਾ ਟਰਾਂਸਪੋਰਟ।
ਆ ਜਾ, ਆ ਜਾ।
ਮਾੜਾ ਹੁੰਦਾ ਇਹ ਸਾਲਾ ਜੋ ਗੋਲੀਆਂ ਚਲਾਉਂਦੇ ਇਹਨਾਂ ਦੀ।
ਆ ਜਾ। ਤੁਰਿਆ।
ਆ ਖਿੱਚ ਭਾਈ, ਮਾਂ ਗੁੱਸਾ ਕਰਦੀ ਆ ਇਹਦਾ ਉਹਦੇ।
ਚਲਾਕ ਬਹੁਤ ਹੈ ਇਹ ਜਾਨਵਰ। ਬੈੜੀਆਂ ਚਲਾਕ ਹੈ ਇਹ, ਹੈ ਸਾਲੀ ਕੱਦ ਕਾਠ 'ਚ ਛੋਟੀ ਹੈ, ਤਿੱਖੀ ਬਹੁਤ ਹੈ। ਆ ਵੀ ਨਲਾ ਲੈਣੇ ਤੇ ਹੁਣ।
ਉਹ
ਕਿਹੜੀਆਂ?
ਆਹਾ।
ਇਹ ਨਹੀਂ, ਇਹਦੇ ਹੱਥ ਤੇ ਮੈਂ।
ਟੀਨਾਂ ਪਾਤੀਆਂ ਉੱਥੇ।
ਕਿੱਥੇ? ਹਾਂ, ਪਾਤੀਆਂ ਜਾ। ਪੈ ਗਈਆਂ ਟੀਨਾਂ। ਬਹੁਤ ਵਧੀਆ ਬਣਿਆ ਕੰਮ ਹੁਣ। ਝਾਲਰ ਵਾਲੀਆਂ ਟੀਨਾਂ ਬਹੁਤ ਲੋਟ ਹੈ। ਉੱਥੇ ਤੇ ਆਏ ਅਸੀਂ ਹੁਣ।
ਅੱਛਾ।
ਨਾਲੇ ਕੱਖ ਵੱਢ ਲਏ। ਗਏ ਭਾਈ ਸਪਰੇਅ ਕਰਨ ਬੱਟਾਂ ਪਰ, ਜਿਹੜਾ ਆਪਣੇ ਭਾਅ ਵਾਲੀ ਜ਼ਮੀਨ ਹੈ। ਗੰਨਾ ਪੂਰਾ ਤਕੜਾ। ਇੱਧਰ ਹੈਗਾ ਆਪਣਾ 85, ਇੱਧਰ 95। ਪਰ ਦਿਖਦਾ ਕੁਛ ਨਹੀਂ ਹੁਣ ਵਿੱਚ। ਗੰਨਾ ਤਕੜਾ ਹੈ। ਜਿਹੜੇ ਬੂਝੇ ਤੇ ਗਿਰ ਗਏ ਹਸਵੀਰ, ਹੈ ਨਾ?
ਸਾਫ ਹੈ।
ਹੈਂ?
ਵਿੱਚ ਤਾਂ ਸਾਫ ਹੀ ਹੈ।
ਮਾ ਜਿਹੜੇ ਬੂਝੇ ਜਿਹੇ ਤੇ ਗਿਰ ਗਏ, ਜਿਹੜੇ ਮਾੜੇ ਮੋਟੇ ਕੱਖ ਦੇ ਤੇ ਸਾਈਡਾਂ ਹੀ ਤੇ।
ਯਾਰ ਸਾਰਾ ਬੰਦੋਬਸਤ।
ਹੈਂ? ਆਹੀ ਏਦਾਂ ਹੀ। ਆਹੀ ਤੇ ਲਾਗ ਲਾਗ, ਬਾਕੀ ਤਾਂ ਹੈ ਨਹੀਂ ਤਾਂ ਇੱਥੇ ਹੀ ਤੇ। ਚੱਲ ਹੁਣ 2 ਘੰਟੇ ਲਾ ਕੇ ਬਹੁਤ ਹੈ ਨਾ।
ਹਾਂ।
2 ਘੰਟੇ।
ਤੇ ਨਿਕਲਿਆ ਹੀ ਨਹੀਂ ਲੋੜੇ ਨਹੀਂ, ਗੱਬੇ ਗਾਉਣਾ ਬਣਾ ਹੈ ਹੀ ਨਹੀਂ, ਸਾਡਾ ਹੀ ਦਾ
ਹਾਂ, ਸਾਈਡੇ ਦਾ।
ਜ਼ਿਆਦਾ।
ਸਾਈਡ ਬੇਲ ਪਰ ਮਾਰਨੀ ਪੈਣੀ 2 ਫੁੱਟ ਦੀ। ਸ਼ਾਮ ਨੂੰ ਲਿਆਉਂਦੇ ਪੰਪ ਦੂਆ ਭਰ ਕੇ, ਹਨਾ। ਜਿਹੜੀ ਸਾਈਡਾਂ ਸਾਈਡਾਂ ਬੇਲ ਜਾਂਦੀ ਹੈ ਨਾ ਵਿੱਚ ਨੂੰ, ਉਹਦੇ 'ਤੇ ਮਾਰ ਦੂੰਗੇ। ਝੱਲੀਆਂ ਵੀ ਹੋਣੀਆਂ ਉੱਥੇ, ਝੱਲੀਆਂ ਵੀ ਕਰਕੇ ਆਉਣੀ ਸਾਈਡਾਂ ਸਾਈਡਾਂ। ਬੱਟਾਂ ਸਾਫ਼ ਰਹਿੰਦੀਆਂ, ਰੱਸੀ ਬੰਨ੍ਹਣੇ ਨੂੰ ਲੋਟ ਰਹੂਗਾ ਕੰਮ। ਹਾਂ ਹਾਂ, ਰੱਸੀ ਬੰਨ੍ਹਣੇ ਠੀਕ ਰਹੂਗਾ ਇਹ। ਗੰਨਾ ਤਾਂ ਪੂਰਾ ਤਕੜਾ ਬਾਈ, ਲੈ ਫੁੱਲ ਗੰਨਾ ਤਕੜਾ ਹੈ। ਉਹ ਵੀ ਸਾਫ਼ ਹੈ ਵਿੱਚ ਗੰਨਾ ਜਮਾਂ ਹੀ। ਮਿੱਟੀ ਦੇਖ ਲੈ, ਹੁਣ ਵੀ ਕਾਲੀ ਪਈ ਆ, ਰੇ ਪਿਆ ਪਿਆ ਡਾਇਆ। ਹਾਂ, ਮਿੱਟੀ ਹੁਣ ਵੀ ਕਾਲੀ ਪਈ ਐ ਨਾ। ਹੋਰ ਅੱਛਾ, ਉਹ ਵਿੱਚ ਨਹੀਂ ਪੈੜ ਹੈਗੀ ਬੈਣ ਦੀ ਕੋਈ ਵੀ, ਹੈ ਨਾ?
ਨਾ।
ਹਾਂ, ਐਦਾਂ ਹੀ ਹੈ। ਕਿੰਨੀ ਕੁ ਦੂਰ ਆ ਵੱਟ ਜਾਂ? ਯਾਨੀ ਇਕੱਲੇ ਬੰਦੇ ਦਾ ਨਹੀਂ ਸਾਰਾ ਕੰਮ ਵੜਨੇ ਦਾ ਗੰਨੇ 'ਚ ਹੁਣ। ਡੰਡਾ ਹੋਵੇ ਕੋਲ, ਸੂਆ, ਦੋ ਹੋਣ ਬੰਦੇ, ਫੇਰ ਕੰਮ ਲੋਟ ਆਉਂਦਾ। ਲੈ ਉਹ ਬਾਈ ਨਿਕਲੇ ਬਾਹਰ। ਲਓ ਜੀ, ਆਹ ਗੰਨਾ ਆਪਣਾ ਭੌਲ ਵਾਲਾ। ਤਕੜਾ ਗੰਨਾ ਹੈ ਨਾ। ਗੰਨਾ ਵਧੀਆ, ਸਾਰੇ ਗੰਨਾ ਆਪਣਾ ਇਹੋ ਜਿਹਾ ਹੀ ਹੈ। ਮਹਾਰਾਜ ਦੀ ਕਿਰਪਾ ਨਾਲ ਸਾਰੇ ਇਹੋ ਜਿਹਾ ਖੜਾ ਹੈ। ਹਾਂ, ਇਹ ਹੁਣ ਰੱਸੀ ਲੱਗ ਜੂਗੀ ਜੇ ਲੋੜ ਪੈ ਗਈ ਰੱਸੀ ਦੀ। ਜੇ ਸੂਰ ਸਾਰ ਆਉਣ ਲੱਗ ਗਿਆ, ਫਿਰ ਡੰਡੇ ਕੱਢ, ਆਪਣੀ ਰੱਸੀ ਲਾ ਜਾ। ਹੋਰ ਕਿਆ। ਮੈਂ ਕਹਿੰਦਾ ਰਸਤੇ ਮਾ ਵੀ ਲਾ ਦੇ ਇੱਕ ਪੰਪ ਯਾਰ ਹੁਣ।
ਲਾ ਦੇਣਾ।
ਹੈਂ?
ਉਹ ਮੋਟਰ ਤੱਕ ਪਰਾਂ ਤੱਕ ਲਾ ਦੇਣਾ।
ਹੋਰ ਕਿਆ। ਉਹ ਉੱਥੇ ਹੀ ਲਾ ਦੇ, ਪਰਾਂ ਉਹ ਕਰਿਆ ਪਿਆ ਜੀ ਉਹਨਾਂ ਨੇ। ਨਿੰਦਰ ਤੇਰੇ ਉਹਨੇ ਕਰੀ ਵੀ ਆ, ਮੈਂ ਕਹਿੰਦਾ ਸਿੰਮੇ ਨੇ ਉੱਥੇ। ਹਨਾ?
ਹਾਂ, ਇੱਧਰ ਲਾ ਦੇਣਾ।
ਇੱਧਰ ਲਾ ਕੇ ਆ ਵੀ ਸਾਫ਼ ਕਰਦੇ ਆ ਥੋੜਾ, ਇੱਥੇ ਰੜਾ ਹੋ ਜੂ ਜੜਿਆ ਇਹਨ। ਹੋਰ ਕਿਆ। ਉਹ ਥੋੜੀ ਜਿਹੀ ਜਦੋਂ ਆਇਆ, ਮੈਂ ਕਹਿੰਦਾ ਪੰਪ ਭਰ ਲਾ, ਤੇਜ਼ ਹੋ ਜੂਗੀ ਹੋਰ। ਹੋ, ਭਰੇ ਲੈ। ਗਰਮੀ ਬਹੁਤ ਆ ਬਈ। ਇੱਧਰ ਕੋਈ ਨਹੀਂ ਆਉਂਦਾ ਕੱਖਾਂ ਵਾਲਾ, ਹੁਣ ਹੋ ਜਾਣੀ ਸਪਰੇ। ਨਹੀਂ, ਤਿੰਨ ਚਾਰ ਪੰਡਾਂ ਦੀਆਂ ਸੌਂਕੇ ਦੀਆਂ ਆਹ। ਹੈਂ? ਮੈਂ ਤਿੰਨ ਚਾਰ ਪੰਡਾਂ ਦੀਆਂ ਸੌਂਕੇ ਦੀਆਂ। ਹੋ। ਮੈਂ ਤਿੰਨ ਚਾਰ ਪੰਡਾਂ ਦੀਆਂ।
ਪਾ ਦੋ ਇੱਧਰ।
ਸਾਰੇ ਪਾ ਦੇਵਾਂ ਹੁਣ। ਸਤਿ ਸ੍ਰੀ ਅਕਾਲ ਜੀ।
ਆ ਦੇ।
ਹਾਂ, ਹਾਂ, ਹਾਂ। ਸਾਰੇ ਛੱਡ ਦਵਾਂ?
ਆਹੀ ਖੱਬਲ ਜ਼ਿਆਦਾ ਹੋ ਗਿਆ।
ਪਾਣੀ ਦਾ ਭਰਿਆ ਰਹਿੰਦਾ ਜਿਹੜਾ। ਹੈਂ?
ਇੱਥੇ ਹੀ ਰੱਖ ਦੇ, ਪਰਾਂ ਰੱਖ ਜੂਗੇ ਇਹਨੂੰ ਸਾਈਡ।
ਇੱਥੇ ਹੀ ਸਹੀ ਹੈ। ਕੋਈ ਕਰ ਦੂੰਗਾ ਇੱਧਰ। ਅੱਜ ਤਾਂ ਦਸਵੀਂ ਹੈ, ਜਗ੍ਹਾ ਜਗ੍ਹਾ ਪੂੜੇ ਚੱਲਦੇ ਅੱਜ। ਆ ਘੋਲ ਵੀ ਪੂੜੇ ਬੜੇ ਪਏ ਉਹਦੇ।
ਖੀਰ ਪੂੜਿਆਂ ਦਾ ਲੰਗਰ ਚੱਲਦਾ।
ਪੂੜਾ ਲੰਗਰ ਚੱਲਦਾ। ਅੱਜ ਲਖਨਊ ਸਾਹਿਬ ਜਾਣਾ ਹੈ। ਮੈਂ ਕਿਹਾ 2 ਵਜੇ ਤੁਰੂਗੇ ਇਹ। ਬਹੁਤ ਹੈ?
ਵਾਧੂ ਹੈ। ਭਰ ਗਿਆ ਉੱਪਰ ਤੱਕ?
ਭਰ ਗਿਆ। ਆ ਗਿਆ ਵੇ।
ਬਸ ਠੀਕ ਆ, ਬਹੁਤ ਆ, ਡੁੱਲਦਾ ਹੀ ਆ।
ਬਹੁਤ ਹੈ।
ਲਓ ਜੀ, ਆ ਸਫਾਈ ਸਾਰੀ ਹੁਣ ਕਰ ਦੇਣੀ। ਸਪਰੇਅ ਮਾਰ ਕੇ 2-4 ਦਿਨ ਤੱਕ ਖੱਬਲ ਜਿਹੜਾ ਹੋਇਆ
ਸੁੱਕ ਜਾਣਾ ਸਾਰੇ ਹੀ, ਚਾਹੇ ਅੱਗ ਲਾ ਦੀ ਸਾਰੇ
ਨੂੰ। ਨੂੰ ਕਰ ਦੂੰਗੇ ਲੋਟ ਇਹਨੂੰ।
ਉਹ ਖਤਮ ਹੀ ਹੋ ਜਾਂਦਾ, ਜੇ ਸੁੱਕ ਗਿਆ ਤਾਂ ਖਤਮ ਹੁੰਦਾ, ਫੂਸ ਬਣ ਜਾਂਦਾ। ਹੈ ਕਿ ਨਹੀਂ?
ਹੋਰ ਕਰਾਂ ਫਿਰ।
ਚੱਲ ਕਰ ਦੇ।
ਲੋ ਜੀ ਬਾਈ, ਛੱਲੀਆਂ ਪਹੁੰਚ ਗਏ। ਮੋਟਰ ਬੰਦ ਕਰਨੀ ਤੀ, ਆਹ ਸਵੇਰ ਦੀ ਚੱਲਦੀ ਆ। ਪਾਣੀ ਹੋ ਗਿਆ ਪੂਰਾ ਐਨ ਜੀਰੀ 'ਚ। ਤੇ ਹੁਣ ਇਹਨੂੰ ਬੰਦ ਕਰਕੇ ਚੱਲਦੇ ਆ। ਬਾਪੂ ਹੋ ਗਿਆ ਨੱਕਾ ਬੰਦ ਕਰਨ, ਥੈਲੇ ਲਾਉਣ ਗਿਆ ਨੱਕਿਆਂ ਪਰ। ਬਾਕੀ ਦੇਖਦੇ ਆ ਹੁਣ ਕਿਆ ਪ੍ਰੋਗਰਾਮ ਅੱਗੇ। 471। ਮੋਰੇ ਨਹੀਂ ਲੋੜ ਸਪਰੇਅ ਦੀ। ਆਹ ਸਾਈਡ ਸਾਫ਼ ਤਾਂ ਪਈਆਂ।
ਇੱਥੇ ਨਾ ਹੋ ਲਈ ਇੱਕ ਵਾਰੀ। ਇੱਥੇ ਤਾਂ ਇੱਕ ਵਾਰੀ ਹੋ ਲਈ।
ਠੀਕ ਆ ਜੀਰੀ ਹੁਣ ਇਹ?
ਸਾਈਡਾਂ ਸਾਈਡਾਂ ਐ ਘੁੰਮਣਾ ਪੈਣਾ ਉੱਪਰ।
ਜੀਰੀ ਠੀਕ ਆ ਉਧਰ ਪਰਾਂ?
ਜੀਰੀ ਬਹੁਤ ਟੌਪ ਦੀ ਖੜੀ ਹੈ।
ਪਰਾਂ ਹੋ ਗਈ ਸੈੱਟ?
ਹਾਂ, ਪਾਣੀ ਫੁੱਲ ਭਰ ਗਿਆ, ਫੁੱਲ ਬਟਾ ਫੁੱਲ। ਹੇਠਲਾ ਵੀ ਆ ਵੀ।
ਬਸ ਠੀਕ ਆ, ਕਰਦੇ ਬੰਦ ਫਿਰ।
ਆਹ ਤਾਂ ਫੂਸ ਬਣਾਤਾ ਰੌਲ ਦੇ ਨਾਲ ਨਾਲ ਤਾਂ ਆਪਣੇ ਧਾਨਾਂ ਦੇ।
ਬਸ ਸਪਰੇਅ ਵੱਜੀ ਵੀ ਆ।
ਸਪਰੇਅ ਦਾ ਫਾਇਦਾ ਬਹੁਤ।
ਬਾਕੀ ਆਹ ਖੰਜੂਰ ਦੀ ਗੱਲ ਕਰਦੇ ਤੇ ਬਾਈ, ਕੱਲ ਉਹਦੇ ਆਲਣੇ ਪਾਏ ਵੇ।
ਹਾਂ।
ਬੰਬੋਲੇ ਕਿਆ ਕਹਿੰਦੇ ਉਹਨਾਂ ਨੂੰ, ਉਹਨਾਂ ਨੇ।
ਬੰਬੋਲੇ।
ਉਹਦੇ ਪਾਏ ਉੱਪਰ ਆਲਣੇ ਸਿਰੇ।
ਲੈ ਉੱਥੇ ਸੱਪ ਚੜ੍ਹ ਜਾਂਦਾ ਹੱਥ ਵੀ।
ਦੇਖ ਲੈ, ਕਿੰਨੀ ਉਚਾਈ ਹੈ ਇਹਦੀ।
ਘੁੰਮਦਾ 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 ਉਹਦੇ ਮੈਂ ਫਸਣੀ ਜਗ੍ਹਾ ਹੈਗੀ ਇਹਦੇ ਮੈਂ। ਆਇਆ ਘੁੰਮਦਾ ਘੁੰਮਦਾ ਉੱਪਰ ਜਾ ਰਿਹਾ ਹੁੰਦਾ। ਆਹ ਵੀ ਮਾਰ ਦੂੰਗਾ ਮਣ ਮਾਰੀ ਆ ਸਪਰੇਅ ਵਾਲੇ।
ਆ ਦੇਖ ਲੈ 95 ਪਤਾ ਨਹੀਂ ਲੱਗਦਾ ਜਿੱਥੇ ਲੀਹ ਆ ਉੱਥੇ ਲੀਹ ਵਾਲੀ ਜਗ੍ਹਾ ਲੀਹ ਵੀ ਪੂਰੀ ਜਗ੍ਹਾ ਖੜੀ ਆ।
ਤੈਨੂੰ ਆ ਜਾ ਦਿਖਾਵਾਂ ਪਿਆ।
ਹੈਂ? ਲੀਹ ਵਾਲਾ ਗੰਨਾ ਵੀ ਪੂਰਾ ਖੜਾ ਉਰੇ।
ਉਰੇ ਪਤਾ ਹੀ ਨਹੀਂ ਲੱਗਦਾ।
ਹਨਾ?
ਕਿੱਥੇ ਦੀ? ਇੱਥੇ ਦੀ ਲੀਹ ਆ। ਹਨਾ?
ਹਾਂ, ਓਨਾ ਹੀ ਗੰਨਾ ਹੋਇਆ।
ਪੂਰਾ। ਕੋਈ ਗੰਨਾ ਲਾਇਆ ਨਹੀਂ, ਕੋਈ ਕੁਛ ਨਹੀਂ।
ਇਹਨੂੰ ਤਾਂ ਡਬਲ ਕਰਾ ਦਿਓ ਆਹ ਗੰਨੇ ਨੂੰ। 38 ਸਿੰਗਲ ਬਣਾ ਦਿਓ, 38 ਆ ਸਿੰਗਲ, 95 ਡਬਲ।
ਆਹ ਸਾਰੇ।
ਆਹ ਸਿੰਗਲ ਬਣਾ ਦੇ।
ਆਹ ਕੱਖ ਨਾ ਚੁੱਕਣਾ। ਜੇ ਸਪਰੇਅ ਵੱਜ ਗਿਆ, ਲਾ ਖਾਲੀ ਹੋ ਗਿਆ ਖੇਤ। ਇਹ ਸਪਰੇਅ ਮਾਰ ਕੇ ਆਏ, ਉਹ ਤਾਂ ਨਗਨੀ ਤੇ ਘੁਮਾ ਕੇ ਆਏ, ਘੁਮਾ ਲਿਆ, ਜੇ ਰੱਸੀ ਲੋਟ ਆ ਲਾ ਦੂੰਗੇ।
ਠੀਕ ਹੈ, ਠੀਕ ਹੈ।
ਠੀਕ ਹੈ ਜੀਰੀ। ਕੱਲ ਦੇ ਭਿੰਡੇ ਵੀ ਐਨ ਹੋ ਗਈਆਂ, ਜੇ ਉਧਰ ਲੱਗੀਆਂ ਪਤਾ ਨਹੀਂ।
ਕਾਲਾ ਹਿੰਮਤ ਕਰਦਾ ਪੂਰੀ।
ਲਾਤੀ ਰੱਸੀ।
ਪੂਰੀ। ਇਹਨਾਂ ਨੇ ਬੰਦੇ ਕਰੀ ਵੀ ਮੋਟਰ।
ਯਾਰ ਪਤਾ ਨਹੀਂ ਕਿਆ ਗੱਲ, ਸੁਕਾਏ ਪਏ ਤਾਂ ਹੈ ਨਹੀਂ ਅੱਗੇ ਵਰਗੇ ਨਾ।
ਅੱਗੇ ਤਕੜੀ।
ਉਰੇ ਤਾਂ ਪਾਣੀ ਨਹੀਂ ਖੜਦਾ ਤਾਂ ਅੱਗੇ। ਠੀਕ ਹੈ। ਠੀਕ ਹੈ।
ਇਹ ਗੰਨਾ ਕੰਮ ਦਾ।
ਠੀਕ ਆ।
ਉਹ ਪਹਿਲਾਂ ਮੋਟਾ ਤਾ ਗੰਨਾ, ਹੁਣ ਬਰੀਕ ਹੋ ਗਿਆ, ਹਨਾ?
ਜੰਮ ਜ਼ਿਆਦਾ ਹੋ ਗਿਆ।
ਜੰਮ ਫੁੱਟਿਆ ਜ਼ਿਆਦਾ ਹੈ ਨਾ ਇਹ। ਜਦ ਮੁੰਡਾ ਫੁੱਟਿਆ, ਉਹ ਬਹੁਤ ਫੁੱਟਿਆ।
ਪਰਾਂ ਬਹੁਤ ਫੁੱਟਿਆ ਵਾ ਹੁਣ।
ਕਿੱਧਰ ਆ?
ਪਰਲੀ ਦਾ। ਮੈਂ ਉਹੀ ਕਹਿੰਦਾ ਲੇਟ ਵੱਢ ਹੋਇਆ। ਬਰੀਕ ਰਹਿ ਗਿਆ। ਠੀਕ ਆ ਫਿਰ ਵੀ। ਕਰਦੇ ਬੰਦ, ਚੱਲੀਏ ਚੱਲ। ਕਰਦੇ ਬੰਦ, ਫਿਰ ਚੱਲੀਏ।
ਆ ਛਾਵਾਂ ਪੂਰੀ ਹੋ ਗਈ ਐ ਦਰਖਤ ਦੀ। ਹੈਨਾ?
ਚਲ ਚੱਲੀਏ। ਚਲੋ ਜੀ।
ਲੋ ਬਾਈ, ਪਹੁੰਚ ਗਏ ਮੋਟਰ ਤੇ।
ਪਹੁੰਚ ਗਏ ਜੀ।
ਰਾਤ ਟੀਨਾਂ ਪਾ ਗਏ ਤੇ ਰਾਤ ਇਹ।
ਨਾ, ਨਾ, ਹੁਣ ਪਾਈਆਂ ਇਹ।
ਰਾਤ ਵੈਲਡਿੰਗ ਕਰ
ਰਾਤ ਵੈਲਡਿੰਗ ਕਰੀ ਐ। ਫਿਰ ਉਹਦੇ ਬਾਅਦ ਰੰਗ ਹੋਇਆ ਦੁਪਹਿਰੇ ਥੱਲੇ ਪਾਈਪਾਂ ਨੂੰ।
ਇਹ ਵੀ ਹੁਣ ਤਿਆਰ ਆ, ਟੀਨਾਂ ਪੈ ਗਈਆਂ, ਉਹ ਰਸੋਈ ਬਣ ਗਈ ਸਾਹਮਣੇ।
ਬੰਦੇ ਗੇੜੇ ਮਾਰਨ ਲੱਗ ਗਏ ਉਰੇ ਪਾਰਟੀਆਂ ਵਾਲੇ।
ਗੱਡੀਆਂ ਆ ਰਹੀਆਂ ਦੋ ਤਿੰਨ।
ਉਹ ਨਹੀਂ, ਉਹ ਗੱਡੀਆਂ ਨਹੀਂ, ਦੂਏ ਬੰਦੇ ਵੀ ਜਿਹੜੇ ਭਈਏ ਆ, ਉਹ ਵੀ ਤਿੰਨ ਚਾਰ ਭਈਏ ਗੇੜਾ ਮਾਰੇ, ਸਰਦਾਰ ਜੀ ਕਹਿੰਦੇ ਮੋਟਰ ਬਹੁਤ ਅੱਛੀ ਪਾਈ ਹੈ। ਮੈਂ ਤੁਹਾਡੇ ਵਾਸਤੇ ਹੀ ਆ ਬਸ, ਠੀਕ ਆ।
ਮੈਂ ਤੁਹਾਡੇ ਵਾਸਤੇ ਹੀ ਆ, ਮੈਂ ਚੁੱਲ੍ਹੇ ਮੈਂ ਕਾਂਸਾ ਦੇ ਮਸਾਲੇ ਮਸੂਲੇ ਰੱਖਣੇ ਨੂੰ ਬਹੁਤ ਵਧੀਆ। ਆਲੇ ਦੁਆਲੇ ਦੇਖ ਕੇ ਕਹਿੰਦੇ ਸਰਦਾਰ ਜੀ ਬਹੁਤ ਵਧੀਆ ਮੋਟਰ ਹੈ। ਮੈਂ ਕਰਦੇ ਉਹਦੇ।
ਹੁਣ ਫਿਟਿੰਗ ਚੱਲਦੀ ਅੰਦਰ?
ਟੀਨਾਂ ਨੇ ਗੱਲਬਾਤ ਐਂਡ ਕਰਾਤੀ ਹੁਣ ਦੇਖ।
ਹਾਂ, ਟੀਨਾਂ ਬਹੁਤ ਲਾਤੀ ਬਾਈ।
ਵਧੀਆ ਨਾ, ਵਧੀਆ।
ਬਹੁਤ ਵਧੀਆ।
ਹੁਣ ਤੇ ਫਿਰ ਤਾਂ ਟੀਨਾਂ ਹੁੰਦੀਆਂ ਨਾ ਇਹਨੂੰ। ਹੈਗਾ ਅੱਗੇ।
ਆ ਬਹੁਤ ਵਧੀਆ।
ਟੀਨਾਂ ਇਹ ਹੁੰਦੀ ਆ, ਸਵਾਦ ਨਹੀਂ ਤਾਂ ਆਉਣਾ ਜੇ ਉਹਦੇ ਪਰ ਟੀਨਾਂ ਹੁੰਦੀਆਂ ਪਿੱਛੇ।
ਨਹੀਂ, ਆਹ ਠੀਕ ਆ।
ਹਾਂ, ਹੁਣ ਠੀਕ ਹੈ, ਹੁਣ ਗੱਲ ਬਣ ਗਈ।
ਹੁਣ ਗੱਲਬਾਤ ਬਣ ਗਈ ਆ ਪੂਰੀ।
ਔਖਾ ਸੌਖਾ ਕਰਕੇ 60-70 ਹਜ਼ਾਰ ਦਾ ਬਜਟ ਤਾਂ 2 ਲੱਖ ਰੁਪਇਆ ਲਵਾ।
ਹੁਣ ਮੋਟਰ ਵੀ ਲੱਗਦੀ ਆ।
ਰੁਪਏ ਦੇ ਉੱਪਰ ਲੱਗ ਲਿਆ। ਹਾਂ ਬਾਈ, ਚੀਜ਼ ਵੀ ਆ।
ਦਰਵਾਜ਼ੇ ਟਾਕੀਆਂ ਰਹਿ ਗਏ ਬਸ।
ਇਹਦਾ ਬਾਈ ਬਹੁਤ ਫਾਇਦਾ। ਮੀਂਹ ਕਿਣੀ, ਮੀਂਹ ਕਿਣੀ ਆ ਗਿਆ ਕਿਸੇ ਨੂੰ, ਨੱਠ ਕੇ ਟੀਨਾਂ ਥੱਲੇ ਖੜ ਸਕਦਾ।
ਦਰਵਾਜ਼ਾ ਗਿਆ ਮੈਂ। ਬਾਈ ਕਹਿੰਦਾ ਜਿੱਦਾਂ ਦਾ ਬਣਾਉਣਾ ਡਿਜ਼ਾਈਨ ਵਾਲਾ ਮੈਨੂੰ ਦੱਸ ਦਿਓ, ਵੀ ਲੋਹੇ ਦਾ ਬਣਾ ਦੂੰਗੇ, ਉਹਦੀ ਮਜ਼ਬੂਤੀ ਆ।
ਲੋਹੇ ਵਾਲੀ ਵੀ ਚਾਹੀਦਾ, ਲੱਕੜੀ ਵਾਲਾ।
ਮੈਨੂੰ ਬਣਵਾ ਦੇ।
ਆ ਮੋਟਰ ਪਰ ਤਾਂ ਲੋਹੇ ਚਾਹੀਦਾ, ਨਹੀਂ ਤਾਂ
ਲੋਹੇ ਵਾਲਾ ਬਣਾਈ ਵਧੀਆ ਹੈ ਨਾ, ਉਰੇ ਲੋਹੇ ਵਾਲੇ ਚੱਲਣਾ, ਲੱਕੜੀ ਵਾਲਾ ਨਹੀਂ ਚੱਲਣਾ ਬਾਈ।
ਕਹਿਤਾ ਇੱਕ ਮੂਹਰੇ।
ਲੱਕੜੀ ਵਾਲਾ ਨਾ ਐਲੂਮੀਨੀਅਮ ਚੱਲਣਾ, ਉਹ ਦੋਹੇ ਟੁੱਟ ਟੁੱਟ ਜਾਣੇ।
ਐਂਟਰੀ ਪਰ ਵੀ ਗੇਟ ਕਹਿਤਾ ਵੀ ਇੱਧਰਲਾ
ਪਹਿਲਾਂ ਭਰਤ ਪਾ ਲਾ, ਫੇਰ ਲੋਟ ਆਉਣਾ। ਦਰਵਾਜ਼ਾ ਬਣ ਲਵਾ।
ਉਹ ਐਂਟਰੀ ਹੋਏ ਛੱਡ ਦੇ, ਐਂਟਰੀ ਗੇਟ ਰਹਿਣ ਦੇ।
ਨਾ ਬਾਈ, ਉਹ ਵੀ ਲੱਗ ਜਾਣਾ ਨਾਲੇ।
ਪਹਿਲਾਂ ਆਹ ਕੰਮ ਕਰ।
ਇਹ ਹੋ ਗਿਆ ਬਾਈ।
ਇਹਦਾ ਕੱਲ
ਪਹਿਲਾਂ ਭਰਤ ਭੁਰਤ ਪਾ ਕੇ ਫਿਰ ਦੇਖ ਲੈ ਕਿ ਕਿੱਥੇ ਕੁ ਬਣਦਾ।
ਪਰਸੋਂ ਨੂੰ ਆਪਣੇ ਪਿੱਲਰ ਆ ਜਾਣੇ। ਮੈਂ ਉਹਨੂੰ ਦੇ ਆਇਆ।
ਲਾਣੇ ਪਿੱਲਰ ਦਾ?
ਪਿੱਲਰ, ਹਾਂ, ਅੱਠ
ਇੱਥੇ ਤੱਕ ਆਪਣੇ ਜਿੱਥੇ
ਉਰੇ ਤੱਕ ਲਾਉਣੇ ਆ ਬਾਬਾ, ਐਂ ਕਰਨਾ।
ਹਾਂ, ਇਹ ਤੋਂ ਪਹਿਲਾਂ ਪਹਿਲਾਂ ਕੱਲ ਨੂੰ ਨਾ ਮਿੱਟੀ ਖਿੱਚ ਲਈ ਉਰੇ ਨੂੰ।
ਮਿੱਟੀ ਖਿੱਚ ਕੇ ਭਰਤ ਪਾ ਲਾ ਉਰੇ।
ਹਾਂ, ਫਿਰ ਬੂਟੇ ਬਾਟੇ ਲਾ
9 ਵਜੇ ਦੇ ਬਾਅਦ ਵਿਹਲੇ ਅਸੀਂ। 9 ਵਜੇ ਦੇ ਬਾਅਦ ਆ ਕੁਛ ਨਹੀਂ।
10 ਵਜੇ ਤੋਂ ਬਾਅਦ ਆਪਾਂ ਨੇ ਲਈ ਬਸ ਕੱਲ ਨੂੰ।
10 ਵਜੇ ਤੋਂ ਬਾਅਦ।
ਕੱਲ ਨੂੰ 10 ਵਜੇ ਤੇ ਬਾਅਦ ਆਪੇ ਖਿੱਚ ਦਿਓ ਫਿਰ।
ਲੈ, ਉਹ ਤੜਕੇ ਲੱਗਣਾ।
ਉਹ ਨਹੀਂ, ਫਿਰ 10 ਵਜੇ ਤੋਂ ਬਾਅਦ ਆਪੇ ਖਿੱਚ ਦਿਓ, ਹੁਣ ਮੈਂ ਕਿੱਥੇ ਆਉਂਦਾ ਫਿਰੂੰਗਾ।
ਐਤਵਾਰ ਨੂੰ ਮੈਂ ਐਤਵਾਰ ਨੂੰ ਮੈਂ
ਐਤਵਾਰ ਦਾ ਰੱਖਦਾ।
ਲੇਟ ਆ, ਐਤਵਾਰ ਨੂੰ ਤਾਂ ਹੋਰ ਕੰਮ ਨਿਕਲਿਆ ਹੋਣਾ।
ਮੈਂ ਨਹੀਂ ਐਤਵਾਰ ਨੂੰ।
ਕੱਲ ਨੂੰ ਖਿੱਚ ਦੋ ਯਾਰ, ਕਰਾਹ
ਟ੍ਰਿਪ ਬਣ ਜਾਂਦਾ ਐਤਵਾਰ ਨੂੰ।
ਕੱਲ ਨੂੰ ਆਹ ਟਾਈਮ ਰੱਖੋ।
ਇਹ ਟਾਈਮ ਆ ਜੀ।
ਆਹ ਟਾਈਮ ਤਾਂ ਮੈਂ 5 ਵਜੇ ਆਈ ਜਾਂਦਾ।
ਆਹ ਟਾਈਮ ਖਿੱਚਦੇ ਹੋਰ ਕਿਆ।
5
ਨਾਲੇ ਪਾਰਟੀ ਚੱਲੂਗੀ, ਸ਼ਾਮ ਦਾ ਟਾਈਮ ਹੁੰਦਾ।
ਆਹੋ, 5 ਵਜੇ।
ਤੇ ਸ਼ਾਮ ਦਾ ਹਾਂ ਵਧੀਆ ਠੰਡਾ ਹੁੰਦਾ ਮਾੜਾ ਮੋਟਾ ਨਾਲੇ।
ਨਾਲੇ ਦੁਪਹਿਰ ਨੂੰ ਵੀ ਇਹ ਟਾਈਮ ਲੋਟ ਆ ਕੰਮ, ਪਹਿਲਾਂ ਕਰ ਕਰਨਾ, ਪਹਿਲਾਂ ਕਰ ਲੂੰਗੇ।
5:30, 6 ਦਾ ਉਧਰ ਪਟ ਦੇਣਾ।
ਆਹ ਟਾਈਮ ਤੋਂ ਵਧੀਆ ਆਏ ਨਾ ਕਹੀਆਂ ਕੁਈਆਂ ਨਾਲ ਐਨ ਚਾਰੇ ਪਾਸੇ
ਹੋਰ।
ਇਹਨੂੰ ਨਾ ਉਹ ਤੱਕ ਛਾਂਗ ਦੇ ਬੂਟਿਆਂ ਨੂੰ, ਉਹ ਤੱਕ ਉੱਪਰ ਤੱਕ ਆ ਲੱਗ ਲੱਗ ਵਾਲੇ
ਮਿੱਟੀ ਸਵਾਰ ਦਾਂਗੇ। ਹਜ਼ੂਰ ਛਾਵਾਂ ਏ, ਇਹਨੂੰ ਖੜਾ ਰਹਿਣ ਦੇ, ਬਹੁਤ ਵਧੀਆ।
ਹਲੇ ਕਿਆ ਲੋੜ ਆ, ਹਲੇ ਸ਼ਾਮਾਂ ਰਹਿਣ ਦੇ ਤੂੰ।
ਉਹ ਛਾਂਗ ਦੇ ਛਾਂਗ।
ਹਾਂ, ਇਹਨੂੰ ਕਾਹਤੇ ਛਾਂਗਣਾ ਆਪਾਂ ਯਾਰ?
ਜਾਂ ਪਟਾਉਂਗਾ ਬਾਅਦ ਪਟਾ ਲਿਓ ਉਹਨਾਂ ਕੇ।
ਹਾਂ, ਜਦ ਤੱਕ ਬੂਟੇ ਤਿਆਰ ਨਹੀਂ ਹੁੰਦੇ, ਜਦ ਤੱਕ ਮੈਂ ਆਹ ਦੋ ਬੂਟੇ ਪਟਾਉਣੇ ਨਹੀਂ, ਦੋ ਤਿੰਨ ਲਾਗ ਵਾਲੇ।
ਤਾਂ ਸ਼ਾਮਾਂ ਸ਼ਾਮਾਂ ਚਾਹੀਦੀ ਆ।
ਭਾਈ ਮੋਟਰ ਬਹੁਤ ਵਧੀਆ ਬਣੀ ਕੰਮ ਦੀ ਹੈ ਨਾ।
ਇਹਨੇ ਖੜੇ ਰਹਿਣ ਦੇ ਯਾਰ, ਅੱਧਾ ਹੋ ਨਾ ਹੋਣਾ ਇੱਕ ਉਹ ਲਾਈ ਆ ਡਕੈਣ ਛੇਤੀ ਹੋ ਜਾਂਦੀ ਆ ਉਹ।
ਉਹ ਆ ਮੈਨੂੰ ਪਤਾ ਕਿਆ ਕਹਿੰਦਾ, ਕਹਿੰਦਾ ਚਿੱਟਾ ਰੰਗ ਕਾਹਤੇ ਕਰਾਤਾ, ਕਿੰਨਾ ਵਧੀਆ ਲੱਗਦਾ ਆ ਕਹਿੰਦਾ।
ਵਧੀਆ। ਨਾ ਵਧੀਆ ਕੰਬੀਨੇਸ਼ਨ ਬਣਿਆ ਉਹਨਾਂ ਹਰੇ ਨਾਲ।
ਹਾਂ,
ਨਾ ਠੀਕ ਹੈ।
ਹਾਂ ਹਾਂ,
ਇਹਨੂੰ ਮੈਂ ਪਹਿਲ ਮੈਨੂੰ ਪਤਾ ਸੀ ਵੀ ਹਰੀਆਂ ਟੀਨਾਂ ਪਾਉਣੀਆਂ, ਮੈਂ ਚਿੱਟਾ ਰੰਗ ਤਾਂ ਹੀ ਕਰਾਇਆ, ਕਾਲਾ ਥੋੜ੍ਹਾ ਚੰਗਾ ਲੱਗਣਾ ਦਾ।
ਕਾਲਾ ਹੀ ਚੰਗਾ ਲੱਗਣਾ ਵਾ।
ਕਾਲਾ ਆ ਠੀਕ ਹੈ, ਉੱਠਦਾ ਰੰਗ।
ਦੇਖ ਥੱਲੇ ਨਾਲ ਹੀ ਮਿਲ ਗਿਆ ਉਹਦੇ।
ਉਹ ਬਾਈ ਠੀਕ ਹੈ ਬਾਈ, ਠੀਕ ਹੈ।
ਹਾਂ,
ਅੰਦਰ ਵੀ ਦੇਖ ਲੈ, ਕੰਸ ਪਾਤੀ ਆ ਜਾ ਕਿਤੇ ਕਿ ਬੜਾ ਮੋਟਾ।
ਉਹ ਕੰਸ ਵੀ ਰੰਗ ਕਰਦੇ ਅੰਦਰ ਪਾਈ ਜਿਹੜੀ।
ਕੰਸ ਪਰ ਕਰਨਾ ਬਾਈ,
ਅੱਗੇ ਬਾਈ ਆ ਬਹੁਤ ਵਧੀਆ ਬਣਾਇਆ ਪ੍ਰੋਜੈਕਟ ਆ ਦੇਖ ਹੈ ਭਾਜੀ ਦਾ ਸਾਥ ਅੰਦਰ ਟਾਇਲ ਲੱਗਣੀ ਹਲੇ।
ਲੋ ਬਾਈ, ਬਿਜਲੀ ਵਾਲਾ ਕੰਮ ਚੱਲ ਰਿਹਾ, ਪੈਪ ਲਾ ਰਹੇ ਆ।
ਆਹ ਕੰਸ ਪਾਤੀ।
ਕੰਸ ਹੈ ਇਹ, ਕੰਸ ਪਰ ਰੰਗ ਹੋਣਾ।
ਹਾਂ, ਇਹਦੇ ਵਿੱਚ ਫੱਟਾ ਰੱਖਣਾ ਇੱਕ, ਇਹਦੇ ਵਿੱਚ ਫੱਟਾ ਰੱਖ ਦੇਣਾ, ਠੀਕ ਨਹੀਂ?
ਹਾਂ ਹਾਂ,
ਉਹ ਮਾੜੀ ਮੋਟੀ ਚੀਜ਼ ਰੱਖਣੀ ਹੁੰਦੀ ਵਾ ਜੀ, ਠੀਕ ਨਹੀਂ?
ਆਹੋ, ਬਾਕੀ ਤਾਂ ਮਿੰਜਾ ਹੀ ਲੈਣਾ ਉਰੇ ਮਿੰਜਾ।
ਲੋਟ ਹੈ। ਐ ਬਟਾ ਲਵਾ ਦੇਣੀ ਕੋਈ।
ਹਾਂ, ਇਹ ਪਟਿਆਲਾ ਜਿਹੜਾ।
ਹੋਰ ਕੀ, ਠੀਕ ਹੈ, ਬਣ ਗਿਆ ਫਿੱਟ ਫਾਟ ਹੋ ਗਿਆ ਨਾ ਕੰਮ, ਖਿੱਚਦਾ ਕੰਮ ਹੈ।
ਹਾਂ, ਬਾਕੀ ਦਰਵਾਜ਼ੇ ਉਹਦੇ ਬਾਅਦ ਬਾਈ ਬਾਹਰ ਆ ਜਾ। ਆ ਲੈ, ਔਰ ਰਸੋਈ।
ਬਾਈ ਬਹੁਤ ਸੋਹਣਾ ਬਣਿਆ। ਉਹ ਉੱਤੇ ਬੱਲਮ ਲੱਗ ਜੀਗਾ ਮੂਹਰੇ ਬਾਹਰ ਕਰ ਲੱਗ।
ਠੀਕ ਹੈ,
ਉਹ ਤਾਂ ਬੱਲਬ ਆ ਜਾਣਾ ਥੱਲੇ।
ਠੀਕ ਹੈ ਸਭ ਦਾ।
ਉਹ ਤਾਂ ਨਹੀਂ ਹੁਣ ਬਾਬੇ, ਉਹ ਜਿਹੜੀ ਉਹਨਾਂ ਨੇ ਆਹ ਪਾਈਆਂ ਉਹ ਹਿੱਲਦੀ ਤਾਂ ਨਹੀਂ ਹੈਗੀ?
ਨਹੀਂ ਨਾ, ਸਰੀਆ ਥੱਲੇ ਲਾ ਤੇ ਸਪੋਰਟ।
ਲੈ ਉਹ ਕਿੱਥੇ ਇਹਦੇ ਜੂਗਾ? ਸਰੀਏ ਦੇ ਲਾਤੇ ਥੱਲੇ।
ਪੱਕੀ ਗਈ ਉੱਚੀ ਹੁਣ ਮੈਂ ਉਹਨੂੰ ਉਹ ਤਾਂ ਨਹੀਂ ਇੱਟ ਤਾਂ ਨਹੀਂ ਭਰਨੇ ਦੀ ਲੋੜ ਨਾਲ ਸੀਮੈਂਟ।
ਨਾ ਨਾ, ਉੱਥੇ ਨੂੰ ਤਾਂ ਹਵਾ ਨਿਕਲਦੀ ਆ ਜ਼ਰੂਰ, ਵਧੀਆ ਸਮਾਂ।
ਉਹ ਤਾਂ ਵਧੀਆ ਏ।
ਹਾਂ, ਉੱਥੇ ਨੂੰ ਵਾਛੜ ਹੋਣੀ ਨਹੀਂ, ਹਵਾ ਨਿਕਲੂਗੀ।
ਇਹ ਤੇ ਮੇਰੀ ਗੱਲ ਸੁਣ, ਫੁੱਲ ਵੱਜਣੇ ਨੇ ਯਾਰ, ਉਹ ਸਰੀਆ ਲਾਤਾ ਇੱਥੇ ਦੇਖ।
ਹਾਂ,
ਬਾਕੀ ਤੇਰਾ ਔਰ ਤੇਰਾ ਨੜਾ ਨੇ ਵੀ ਕੁੱਤਾ ਸੌ ਪਾ ਲਿਆ, ਪਸ਼ੂਆਂ ਦੇ ਵੀ ਅੰਦਰ ਨਹੀਂ ਵੀ।
ਲਓ ਬਾਈ, ਆ ਬਾਥਰੂਮ ਨਹੀਂ ਕਰਤਾ ਹੈ ਪਲਾਸਟਰ ਬਾਈ, ਪੂਰੀ ਤਿਆਰ ਆ ਹੁਣ।
ਫਲ ਬੜਾ ਫਲ
ਮੋਟੇ ਕੰਮ ਰਹਿ ਗਿਆ, ਰੰਗ ਰੰਗ ਹੋਣਾ ਹੀ ਰਹਿ ਗਿਆ ਬਸ, ਦਰਵਾਜ਼ਾ ਹੀ ਰਹਿ ਗਿਆ।
ਬਾਥਰੂਮ ਨੂੰ ਫਲ ਮਾਰਤਾ।
ਦਰਵਾਜ਼ੇ ਰਹਿ ਗਏ ਆ, ਪੁੱਟੀ ਮਾਰ ਦੇਣੀ ਆਪਾਂ।
ਬਾਥਰੂਮ ਵੀ ਕਰਤਾ ਪੱਕਾ ਉਧਰ।
ਪੁੱਟੀ ਜੇ ਕਿਹਾ ਦੋ ਤਿੰਨ ਥੈਲੇ ਵੱਜਣੇ ਲੱਗਣੇ
ਇੱਧਰ ਦੇਖਤਾ ਜੱਗੇ ਛੋਟੇ, ਇਹ ਫਰਸ਼ ਪਾਤਾ,
ਹੂੰ
ਬਾਥਰੂਮ ਤੇ ਢਾਲ ਦਸੀ,
ਠੀਕ ਨਹੀਂ?
ਹੂੰ ਹੂੰ ਵਧੀਆ।
ਢਾਲ ਦੇ ਦਿੱਤੀ ਐਨ ਵਧੀਆ। ਟੀਨਾ ਰਹਿ ਗਈਆਂ ਸਿਰਫ ਪਾਉਣੇ ਨੂੰ, ਉਹ ਟੀਨਾ ਆਪਣੇ ਕੋਲ ਪਈਆਂ ਐ, ਉਹ ਚੱਕ ਕੇ ਰੱਖਣੀ ਆ ਵੱਢ ਕੇ ਬਸ।
ਹਲੇ ਉਹ ਵੀ ਲੱਗਣਾ ਹੈ ਸੀਟ ਜੀ।
ਲਾ ਦੂੰਗੇ,
ਉਹ ਵੀ ਲਾ ਦਾਂਗੇ।
ਉਹ ਚੱਲ ਬਾਅਦ ਚ ਲਾ ਲਿਓ, ਸੀਟੀ ਲੋੜ ਨਹੀਂ, ਜਿਹੜਾ ਖੁੱਲਾ ਪਿਆ ਨਾਲ।
ਉਹ ਵੀ ਲੱਗ ਜੂ। ਸੀਟ ਦੀ ਲੋੜ ਨਹੀਂ, ਬਾਥਰੂਮ ਨੂੰ ਬੁਲਾ ਲੈ।
ਆਲੇ ਦੁਆਲੇ ਆਲੇ ਦੁਆਲੇ ਖੇਤ ਖੁੱਲ੍ਹਾ ਹੀ ਪਿਆ।
ਹਾਂ, ਐਮਰਜੈਂਸੀ ਨੂੰ ਬਾਜਰਾ ਖੜਾ ਹੀ ਆ।
ਨਹਾਉਣੇ ਨੂੰ ਇਹਨੂੰ ਕੱਪੜੇ ਬਦਲ ਹੋ ਜਾਂਦੇ ਆ। ਹਾਂ, ਮੈਂ ਕੱਪੜੇ ਕੁੱਪੜੇ ਬਦਲ ਹੋ ਜਾਂਦੇ ਆ ਬਾਥਰੂਮ ਆ,
ਯਾਰ ਕਿਹਦੇ ਨੇ ਚਲਾ ਕੇ ਮੋਟਰ ਨਾ ਹੋਰ ਤਾਂ ਹੀ ਸਵਾਦ ਹੈ।
ਆਹੋ,
ਹਾਂ,
ਹੈ ਕਿ ਨਹੀਂ?
ਹੈ ਆਲੂ ਮਿੱਟੀ ਸਿੱਟ ਦੋ ਇਹਦੇ ਚ, ਠੀਕ ਆ?
ਕੱਲ ਨੂੰ ਮਿੱਟੀ ਸਿੱਟ ਕੇ ਨਾ।
ਮਿੱਟੀ ਸਿੱਟ ਕੇ ਉਹ ਖਾਲ ਸਾਫ਼ ਕਰੋ ਉਧਰ ਤੱਕ, ਉੱਥੇ ਤੇ ਮੋਟਰ ਚਲਾਓ, ਫਿਰ ਨਹਾਈਏ ਉਰੇ ਕਿਦਣੇ।
ਕਹਿੰਦਾ ਨਹਾ ਕੇ ਕਹਿੰਦਾ ਕੱਪੜੇ ਬਦਲ ਹੋ ਜਾਂਦੇ ਆ। ਮੈਂ ਇੱਥੇ ਮਲੂਕ ਚੰਦ ਦਾ ਡਰਾਮਾ ਕਰਨਾ ਵੀ ਇੱਥੇ ਤਿਆਰ ਹੋ ਕੇ ਨਿਕਲਣਾ।
ਨਾ ਵਧੀਆ ਜੇ ਬੱਚਾ ਨਾਲ ਨਹਾ ਨੂੰ ਕੱਪੜਾ ਬਦਲ ਹੋ ਜਾਂਦਾ, ਠੀਕ ਗੱਲ ਉਹਦੀ।
ਹੈ ਤਾਂ ਲੋਟ ਹੈ।
ਭਰਤ ਪਾਓ ਪਹਿਲਾਂ ਯਾਰ, ਭਰਤ ਪਾ ਕੇ ਜਿੱਥੇ ਉਹ ਬੂਟੇ ਖੜੇ ਆ, ਉੱਥੇ ਬਾਅਦ ਖਾਲ ਬਣਾਓ ਫਿਰ, ਖਾਲ ਐਂ ਖਾਲ ਬਣਾ ਕੇ ਉਰੇ।
ਐ ਟਾਈਮ ਦੇਖੋ।
ਤੱਕ ਪੈਣੀ ਪੂਰੀ।
ਜਿਹੜੇ ਤੇਰੇ ਬੂਟੇ, ਮੇਰੀ ਸੁਣ ਗੱਲ, ਜਿਹੜਾ ਭਰਤ ਪੈ ਗਿਆ, ਹੇਠਾਂ ਹੋ ਰਹਿ ਗਿਆ, ਉਹਦੇ ਬਾਅਦ ਜਿਹੜੇ ਨਾਲ ਨਾਲ ਖਾਲ ਪਾ ਦੀਆਂ, ਉਹਦੇ ਬੂਟੇ ਲਾਈਂ।
ਹਾਂ। ਖਾਲ ਪਾ ਦਾਂ।
ਲੱਗਣੇ ਆ।
ਉਹ ਐਂ ਪਾਣੀ ਪੂਣੀ ਖਾਲ ਨੂੰ ਲੱਗਦਾ ਹੋਊਗਾ।
ਨਾ ਨਾ, ਸਹੀ ਗੱਲ ਆ ਤੇਰੀ, ਸਾਰੀ ਖਾਲ ਐਂ ਪਾ ਦੇਣੀ ਮੈਂ ਐਲ ਟਾਈਪ।
ਹਾਂ, ਗੋਲ, ਹਾਂ, ਗੋਲ ਬਣਾ ਦੇ।
ਹਾਂ, ਕਿਉਂਕਿ ਉਹਨਾਂ 'ਚ ਬੂਟੇ, ਫਿਰ ਆਪਾਂ ਨੂੰ ਬਾਲਟੀਆਂ ਚੱਕਣ ਦੀ ਲੋੜ ਉੱਥੋਂ ਨੱਕਾ ਸਾਰੇ 'ਚ ਪਾਣੀ ਪੈ ਕਿਉਂਕਿ ਬਰਸਾਤ ਆ, ਗਾਹਾਂ ਔਖਾ ਹੋ ਜਾਣਾ ਗਰਮੀ 'ਚ।
ਲੋੜ ਨਹੀਂ ਹੈਗੀ। ਨੱਕਾ ਖੋਲ, ਆਪਣੇ ਆਪ ਪਾਣੀ ਪੈ ਜਾਣਾ। ਨੱਕਾ ਕਰ ਦੇ ਬੰਦ। ਗਾਹਾਂ ਔਖਾ ਹੋਣਾ, ਹਾਂ।
ਵੀ ਰੱਖ ਦੋ ਟੀਨਾਂ ਕੱਲ੍ਹ ਨੂੰ ਲਿਆ ਕੇ ਯਾਰ।
ਕਹਿ ਤਾ ਉਹਨੂੰ ਮੈਂ। ਸੋਨੀ ਬਾਈ, ਇੱਕ ਨਾ ਘਰੇ ਟੀਨਾਂ ਪਈਆਂ ਆਪਣੀਆਂ ਮੋਟਰ ਪਰ, ਕਟਰ ਦੇ ਨਾਲ ਨਾ ਉਹ ਵੱਢਣੀਆਂ ਤਾਂ ਜਾਂਦੇ ਜਾਂਦੇ।
ਕਟਰ ਹੀ ਦੇ ਦੀ ਸਾਨੂੰ, ਹੁਣ ਕਿੱਥੇ ਵੱਢੂਗਾ?
ਨਹੀਂ ਨਹੀਂ, ਵੱਢ ਦੇਣੀਆਂ ਬਾਈ।
ਮਿਣੀਆਂ ਵੀ ਹੈ।
ਅਸੀਂ ਵੀ ਟੀਨ ਪਾਉਣੀ ਯਾਰ।
ਹਾਂ ਹਾਂ, ਮਿਣੀਆਂ ਪਈਆਂ।
ਉਹ ਬਾਈ
ਬਾਈ ਤੋਂ ਵਢਵਾ ਦੇਣੀਆਂ ਹੁਣੀ। ਹੁਣੀ ਵਢਵਾ।
ਚਲੋ ਠੀਕ ਆ ਬਾਈ, ਮਿਲਦੇ ਆ ਕੱਲ੍ਹ ਨੂੰ, ਬਾਕੀ ਦੇਖਦੇ ਕੱਲ੍ਹ ਨੂੰ ਕਿਆ ਕੰਮ ਆ।
ਠੀਕ ਹੈ ਜੀ ਬਾਈ।